ਸਾਡੇ ਕੋਲ ਗੁਰਮੀਤ ਸਿੰਘ ਵਾਸੀ ਫਿਰੋਜ਼ਪੁਰ, ਥਾਣਾ fathegharsahib ਨੇ ਕੱਲ੍ਹ ਬਿਆਨ ਲਿਖਾਇਆ ਸੀਗਾ ਕਿ ਉਸ ਦਾ ਲੜਕਾ ਜਸਪ੍ਰੀਤ ਜੱਸੂ ਤੇ ਆਪਣੇ ਦੋਸਤ ਸੁਖਦੇਵ ਸੁੱਖੂ ਦੇ ਨਾਲ ਪਰਸੋਂ ਰਾਤ ਨੂੰ ਚੀਮਾ ਗੈਸ ਏਜੰਸੀ ਦੇ ਕੋਲੇ ਸ਼ਰਾਬ ਠੇਕਾ ਦੇ ਨਾਲ ਅਹਾਤੇ ਵਿੱਚ ਬੈਠਾ ਸ਼ਰਾਬ ਪੀ ਰਿਹਾ ਸੀ ਤੇ ਉੱਥੇ ਦੋਨਾਂ ਦਾ ਝਗੜਾ ਹੋਇਆ ਤੇ ਸੁਖਦੇਵ ਸੁੱਖੂ ਨੇ ਉਸ ਦੇ ਲੜਕੇ ਨੂੰ ਕੋਈ ਤੇਜ਼ਧਾਰ ਵੈਪਨ ਦੇ ਨਾਲ ਵਾਰ ਕੀਤਾ ਤੇ ਉਹ ਜ਼ਖਮੀ ਹੋ ਗਿਆ। ਜਦੋਂ ਸਿਵਲ ਹਸਪਤਾਲ fathegharsahib ਪਹੁੰਚਾਇਆ ਗਿਆ ਤਾਂ ਉੱਥੇ ਉਹਦੀ ਡੈਥ ਹੋ ਗਈ ਤੇ ਇਹਦੇ ਆਧਾਰ 'ਤੇ ਅਸੀਂ ਮੁਕੱਦਮਾ ਦਰਜ ਕਰ ਦਿੱਤਾ ਹੈ।
ਵਜ੍ਹਾ ਰੰਜਿਸ਼ ਕੀ ਰਹੀ ਮਾਰਨ ਦੀ?
ਉਹਦੇ ਦੱਸਣ ਮੁਤਾਬਕ ਉਹਨਾਂ ਦਾ ਆਪਸੀ ਦੋਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ ਜੀ।
ਓਕੇ, ਤੇ ਕਿੰਨੇ ਕੁ ਸਾਲ ਦਾ ਸੀ ਨੌਜਵਾਨ ਜਿਹਦੀ ਮੌਤ ਹੋਈ ਹੈ?
ਇਹ ਕਰੀਬ 30 ਸਾਲ ਦਾ ਸੀ।
ਤੇ ਹੁਣ ਗ੍ਰਿਫਤਾਰ ਕਰ ਲਿੱਤਾ ਗਿਆ?
ਹਾਂਜੀ, ਦੋਸ਼ੀ ਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ ਗਿਆ।
ਕੋਈ ਰਿਕਵਰੀ ਵਗੈਰਾ ਵੀ ਹੋਈ ਹਥਿਆਰ ਜਿਨ੍ਹਾਂ ਨਾਲ ਮਾਰਕੁੱਟ ਕੀਤੀ ਗਈ ਸੀ ਉਹਦੀ?
ਉਹਨੂੰ ਅੱਜ ਅਸੀਂ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ। ਉਹਦਾ ਪੁਲਿਸ ਰਿਮਾਂਡ ਲਿਆ ਜਾਊਗਾ ਤੇ ਉਦੋਂ ਦੌਰਾਨੇ ਪੁੱਛਗਿੱਛ ਉਹ ਤੋਂ ਅਸੀਂ ਹਥਿਆਰ ਬਰਾਮਦ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਇਹ ਦੋਵਾਂ ਦਾ ਰਿਸ਼ਤਾ ਕੀ ਸੀ, ਭਾਈ ਭੂਈ ਸੀ ਜਾਂ ਦੋਸਤ ਸੀ, ਕਿੱਦਾਂ ਸੀ ਇਹ ਲਿੰਕ ਇਹਨਾਂ ਦੇ?
ਨਹੀਂ, ਇਹ ਆਪਸ 'ਚ ਜਾਣਕਾਰ ਸੀ ਜੀ।
ਜਾਣਕਾਰ ਸੀ, ਠੀਕ ਹੈ। ਇਹ ਪੜ੍ਹਦੇ ਸੀ ਜਾਂ ਕੰਮ ਕੀ ਕਰਦੇ ਸੀ?
ਦੱਸੋ।
ਕੰਮ ਕੀ ਕਰਦੇ ਸੀ?
ਨਹੀਂ, ਜਿਹੜਾ ਮ੍ਰਿਤਕ ਹੈਗਾ ਉਹ ਵੀ ਮਾੜਾ ਮੋਟਾ ਖੇਤੀਬਾੜੀ ਦਾ ਹੀ ਕੰਮ ਕਰਦਾ ਸੀਗਾ ਤੇ ਜਿਹੜਾ ਦੂਜਾ ਦੋਸ਼ੀ ਹੈਗਾ ਉਹ ਹਲਵਾਈ ਦੇ ਨਾਲ ਕੰਮ ਵਗੈਰਾ ਕਰਦਾ।
ਜੀ।